BKU ਏਕਤਾ ਡਕੌਂਦਾ। ਬਹੁਤ ਹੀ ਸਤਿਕਾਰਯੋਗ ਬਠਿੰਡੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇਹ ਤਿੰਨ ਪਿੰਡ ਆ, ਉਹਨਾਂ ਦੀ ਜ਼ਮੀਨ ਨੂੰ ਬਚਾਉਣ ਵਾਸਤੇ ਤੁਸੀਂ ਸਾਰੇ ਆਪਾਂ ਇਕੱਠੇ ਹੋਏ ਆ। ਤਾਂ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਪਾਲਿਸੀ ਦੇ ਤਹਿਤ ਜਿਹੜੀ ਸਾਡੀ ਜ਼ਰਖੇਜ਼ ਜ਼ਮੀਨ ਆ, ਜਿਹਦੇ ਵਿੱਚੋਂ ਤਿੰਨ ਤਿੰਨ ਚਾਰ ਚਾਰ ਫਸਲਾਂ ਹੁੰਦੀਆਂ, ਜਿਹਨੂੰ ਅਸੀਂ ਇੱਕ ਫੈਕਟਰੀ ਕਹਿੰਦੇ ਆ, ਕਿ ਜਦੋਂ ਕਰੋਨਾ ਕਾਲ ਆਇਆ ਤਾਂ ਦੁਨੀਆ ਦੀਆਂ ਸਾਰੀਆਂ ਫੈਕਟਰੀਆਂ ਖੜ ਗਈਆਂ। ਇੱਕੋ ਹੀ ਫੈਕਟਰੀ ਸੀ ਜਿਹੜੀ ਤੁਹਾਡੇ ਵਾਲੀ ਸੀ, ਕਿਸਾਨਾਂ ਵਾਲੀ ਸੀ, ਜਿਹਨੇ ਫੇਰ ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ। ਤੇ ਉਸ ਤਹਿਤ ਉਹੋ ਜਿਹੀਆਂ ਜ਼ਮੀਨਾਂ ਨੂੰ ਇਹੋ ਜਿਹੇ ਭਗਵੰਤ ਮਾਨ ਹੋਣੀਂ ਜਿਹੜਾ ਕਹਿੰਦਾ ਸੀ ਮੈਂ ਬਦਲਾਅ ਲੈ ਕੇ ਆਉਂਗਾ, ਤੇ ਉਸ ਬਦਲਾਅ ਦੇ ਨਾਂ ਥੱਲੇ ਪੰਜਾਬ ਦੇ ਲੋਕਾਂ ਦਾ, ਕਿਰਤੀ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਵਾਰੇ ਨਿਆਰੇ ਹੋ ਜਾਣਗੇ, ਉਹਨਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ, ਉਹਨਾਂ ਨੂੰ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿਆਂਗੇ। ਪਰ ਜਿੰਨੀਆਂ ਸਮੱਸਿਆਵਾਂ ਇਹਨੇ ਖੜੀਆਂ ਕਰੀਆਂ, ਜਿਹੜਾ ਸਭ ਤੋਂ ਵੱਡਾ ਪੰਗਾ ਆਪਣੇ ਨਾਲ ਲਿਆ ਇਹਨਾਂ ਨੇ ਕਿਸਾਨਾਂ ਦੇ ਨਾਲ, ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਜ਼ਿਕਰ ਕੀਤਾ ਕਿ ਉਹ ਦਿੱਲੀ ਵਾਲਾ ਅੰਦੋਲਨ ਭੁੱਲ ਗਿਆ। ਇਹ ਆਪਣੇ ਆਪ ਨੂੰ ਮੋਦੀ ਤੋਂ ਵੱਡਾ ਕਹਾਉਂਦਾ ਕਿ ਮੋਦੀ ਤਾਂ ਝੁਕ ਗਿਆ ਸੀ ਤੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੁਹਾਨੂੰ ਮੈਂ ਖੋਹ ਕੇ ਵੱਡੇ ਵੱਡੇ ਬਿਲਡਰਾਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਮੈਂ ਦੇਊਂਗਾ। ਇਹਦੀ ਮੈਂ ਨੂੰ ਤੋੜਨ ਵਾਸਤੇ, ਇਹਦੀ ਹੈਂਕੜਬਾਜ਼ੀ ਨੂੰ ਤੋੜਨ ਵਾਸਤੇ ਇਹ ਕੰਧ ਤੇ ਲਿਖਿਆ ਪੜ੍ਹ ਲੈ ਕਿ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੇ ਆਪਦੀ ਝੋਲੀ ਦੇ ਵਿੱਚ ਕਤਲ ਕਰਾ ਕੇ ਉਹਦਾ ਕਾਲਜਾ ਆਪਦੇ ਮੂੰਹ ਦੇ ਵਿੱਚ ਪਵਾ ਲਿਆ ਸੀ, ਇਹ ਉਹਦੇ ਵਾਰਸ ਜਿਨ੍ਹਾਂ ਦੀਆਂ ਤੂੰ ਜ਼ਮੀਨਾਂ ਖੋਹਣ ਨੂੰ ਫਿਰਦਾ, ਜਿਹੜਾ ਤੂੰ ਆਪਦੀ ਕਮੇਟੀ ਦੇ ਵਿੱਚ ਲੋਕਾਂ ਦੀਆਂ, ਪਹਿਲਾਂ ਜਦੋਂ ਤੂੰ ਇਸ ਸਿਸਟਮ ਦੇ ਵਿੱਚ ਦਾਖਲ ਨਹੀਂ ਹੋਇਆ ਸੀ ਤੇ ਤੂੰ ਉਹੋ ਜਿਹੀਆਂ ਗੱਲਾਂ ਕਰਦਾ ਹੁੰਦਾ ਸੀ ਕਿ ਇੱਥੇ ਤਾਂ ਮਿੱਠੀਆਂ ਵਿਕ ਜਾਂਦੀਆਂ, ਇੱਥੇ ਕੁਲਫੀ ਵੀ ਗਰਮਾ ਗਰਮ ਹੋ ਜਾਂਦੀ ਆ, ਤੇ ਹੁਣ ਤੇਰੀ ਗਰਮਾ ਗਰਮ ਕੁਲਫੀ ਨੂੰ ਅਸੀਂ ਠੰਡਾ ਕਰਾਂਗੇ।
ਤੈਨੂੰ ਦਿਖਾਵਾਂਗੇ ਕਿ ਪੰਜਾਬ ਦੇ ਕਿਸਾਨਾਂ ਤੋਂ ਜੇ ਪੰਜਾਬ ਸਰਕਾਰ ਨਹੀਂ ਜ਼ਮੀਨ ਖੋਹ ਲਈ ਤਾਂ ਪੂਰੇ ਦੇਸ਼ ਦੇ ਲੋਕਾਂ ਦਾ, ਪੂਰੇ ਦੇਸ਼ ਦੇ ਕਿਸਾਨਾਂ ਦਾ ਕਿਆ ਬਣੇਗਾ। ਜਿਹੜਾ ਪੰਜਾਬ, ਜਿਹੜੀ ਇਹ ਸਿੱਖ ਕੌਮ, ਜਿਹੜਾ ਕੁਰਬਾਨੀਆਂ ਭਰਿਆ ਇਤਿਹਾਸ ਆ, ਅੱਜ ਤੂੰ ਉਹਦੇ ਨਾਲ ਪੰਗਾ ਲੈ ਰਿਹਾ, ਇਹ ਤੂੰ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੋਵੇਂਗਾ। ਮਾਨਾ, ਇਹ ਤੇਰੀ ਪਾਲਿਸੀ ਆ ਜਿਹੜੀ ਚੱਲਣੀ ਨਹੀਂ, ਅੱਗ ਮਚਾ ਦਿਆਂਗੇ ਅੱਗ ਪੈਰਾਂ ਥੱਲੇ। ਤੂੰ ਕਿਹੜੇ ਬਾਗ ਦੀ ਮੂਲੀ ਆ? ਅੱਜ 65,500 ਏਕੜ ਪੰਜਾਬ ਦੀ ਉਹ ਜ਼ਮੀਨ ਸ਼ਹਿਰਾਂ ਦੇ ਨਾਲ ਲੱਗਦੀ ਜਿਹਦੀ ਕੋਈ ਵੀ ਕੀਮਤ ਨਹੀਂ। ਜੇ 10 ਕਰੋੜ ਕਹਿ ਦਈਏ, 50 ਕਰੋੜ ਕਹਿ ਦਈਏ, ਉਹਦੀ ਕੀਮਤ ਹੀ ਕੋਈ ਨਹੀਂ। ਤੇ ਤੂੰ ਸਾਡੇ ਇੱਕ ਕਿੱਲੇ ਪਿੱਛੇ ਕਹਿੰਦਾ ਦੋ ਕਨਾਲਾਂ ਦੇ ਦਿਆਂਗੇ, ਉਹਦੇ ਨਾਲ ਤੁਹਾਡੀ 4 ਕਰੋੜ ਦੀ ਵਿਕ ਜੂਗੀ। ਜਿਹੜੀ ਚੀਜ਼ ਅਸੀਂ ਵੇਚਣੀ ਨਹੀਂ, ਜਿਹੜੀ ਸਾਡੀ ਇਹ ਧਰਤੀ ਮਾਂ ਗੀ, ਇਹ ਸਾਡੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ ਕਿ ਜੇ ਸਾਡੀ ਕੋਈ ਜੰਮਣ ਵਾਲੀ ਮਾਂ ਕੰਨੀ ਉਂਗਲ ਕਰਦਾ ਤਾਂ ਉਂਗਲ ਵੱਢ ਦਿੰਦੇ ਆ, ਤੇ ਜੇ ਸਾਡੀ ਕੋਈ ਧਰਤੀ ਤੇ, ਇਸ ਧਰਤੀ ਮਾਂ ਤੇ ਜੇ ਕੋਈ ਪੈਰ ਧਰੂਗਾ ਤਾਂ ਉਹਦਾ ਫਿਰ ਪੈਰ ਨਹੀਂ ਰਹੂਗਾ। ਇਹ ਤੂੰ ਭੁੱਲ ਜਾ ਕਿ ਜਿਹੜੇ ਦਿੱਲੀ ਵਾਲੇ ਟੋਪੀਆਂ ਵਾਲੇ, ਜਿਨ੍ਹਾਂ ਨੂੰ ਤੂੰ ਖੁਸ਼ ਕਰਨ ਵਾਸਤੇ ਇਹੋ ਜਿਹੀਆਂ ਪਾਲਿਸੀਆਂ ਲਿਆਂਦੀਆਂ ਕਿ ਉਹ ਝੋਲੇ ਭਰ ਕੇ, ਬੋਰੀਆਂ ਭਰ ਕੇ ਇੱਥੋਂ ਨੋਟਾਂ ਦੀਆਂ ਲੈ ਜਾਣਗੇ ਤੇ ਅੱਗੇ ਜਾ ਕੇ ਕਿਸੇ ਸਟੇਟ 'ਚ ਹੋਰ ਲੜ ਲਾਂਗੇ। ਇਹ ਪੰਜਾਬ ਦੇ ਵਿੱਚ ਤੂੰ ਪੰਜਾਬ ਦਾ ਪੰਗਾ ਲਿਆ, ਇਹ ਤੈਨੂੰ ਦਿਖਾਵਾਂਗੇ। ਜਿਹੜੀਆਂ ਸਾਰੇ ਵੱਡੇ ਆਗੂ ਸੀ, ਜਿੱਥੇ ਸਭ ਤੋਂ ਵੱਡਾ ਹਮਲਾ ਬੋਲਿਆ ਗਿਆ, ਜਿੱਥੇ ਵੱਡੀ ਜਿਹੜੀ ਤਕੜੀ ਜ਼ਮੀਨ ਆ ਲੁਧਿਆਣੇ ਦੀ, ਉੱਥੇ 24,500 ਏਕੜ ਦੇ ਲਗਭਗ ਉਹ ਜ਼ਮੀਨ, ਉੱਥੇ ਸਭ ਤੋਂ ਪਹਿਲਾਂ ਵੱਡਾ ਹਮਲਾ ਉੱਥੇ ਆ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਆ ਜਿਹੜੇ ਤੇ ਕਿਸਾਨ ਆਗੂ ਆ ਉੱਥੇ ਪਹੁੰਚੇ ਹੋਏ ਨੇ। ਅੱਜ ਹੀ ਇਹ ਪੜ੍ਹ ਲੈ ਕਿ ਇਹੋ ਜਿਹੀਆਂ ਕਿਸਾਨ ਮਾਰੂ, ਲੋਕ ਮਾਰੂ, ਕਿਰਤੀ ਲੋਕ ਮਾਰੂ ਜਿਹੜੀਆਂ ਪਾਲਿਸੀਆਂ ਇਹ ਨਹੀਂ ਚੱਲਣੀਆਂ, ਇਹਨਾਂ ਨੂੰ ਰੱਦ ਕਰਨਾ ਪਵੇਗਾ। ਤੇ ਤੁਹਾਨੂੰ ਬੇਨਤੀ ਆ ਕਿ ਪੂਰੇ ਜਾਬਤੇ ਦੇ ਨਾਲ ਤੁਹਾਡੇ ਚਿਹਰੇ ਦੇ ਉੱਤੇ ਗੁੱਸਾ ਹੋਣਾ ਚਾਹੀਦਾ। ਆਪਾਂ ਕਿਸੇ ਵੀ ਸ਼ਹਿਰੀ ਨੂੰ, ਕਿਸੇ ਵੀ ਰਾਹਗੀਰ ਨੂੰ, ਕਿਸੇ ਨੇ ਵੀ ਕੋਈ ਵੀ ਅਪਸ਼ਬਦ ਨਹੀਂ ਬੋਲਣਾ, ਤੇ ਜੇ ਕੋਈ ਸਮੱਸਿਆ ਆਉਂਦੀ ਆ, ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਹੱਲ ਕਰਨੀ ਆ। ਇਹੀ ਗੱਲਾਂ ਜਿਹੜੀਆਂ ਹੈਗੀਆਂ ਇੱਥੇ CID ਦੇ ਆ, ਉਹਨਾਂ ਨੇ ਸਾਰਿਆਂ ਨੇ ਤੁਹਾਡੀ ਇੱਕ ਇੱਕ ਗੱਲ ਨੋਟ ਕਰਾਉਣੀ ਆ। ਚਾਹੇ ਸੰਗਾਰਾ ਸਾਹਿਬ ਨੇ ਦੱਸਤਾ ਕਿ ਇਹ ਜਿਹੜਾ ਲੋਕ ਵਿਰੋਧੀ ਮੀਡੀਆ ਵੀ ਆ ਜਾਂਦਾ, ਲੋਕ ਪੱਖੀ ਮੀਡੀਆ ਵੀ ਬਹੁਤ ਸਾਰਾ ਆਉਂਦਾ, ਤੇ ਉਹ ਉਹੋ ਜਿਹੇ ਬੰਦੇ ਨੂੰ ਦੇਖ ਲੈਂਦੇ ਆ ਕਿ ਤੂੰ ਦੱਸ ਵੀ ਇਹ ਲੈਂਡ ਪੂਲਿੰਗ ਪਾਲਿਸੀ ਕੀ ਆ। ਤੁਸੀਂ ਜੇ ਕਿਸੇ ਨੂੰ ਨਹੀਂ ਵੀ ਪਤਾ, ਵੈਸੇ ਤਾਂ ਸਾਰੇ ਬੁਲਾਰਿਆਂ ਨੇ ਦੱਸ ਦੇਣਾ, ਜੇ ਨਹੀਂ ਵੀ ਪਤਾ ਤਾਂ ਪਤਾ ਉਦੋਂ ਪੁੱਛ ਲਓ। ਸੋ ਮੇਰਾ ਟਾਈਮ ਹੋ ਗਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।